ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਦੋ ਵੱਡੀਆਂ ਖਬਰਾਂ ਜਿਨ੍ਹਾਂ ਨੇ ਕਿ ਹਲਾਕੇ ਰੱਖ ਦਿੱਤਾ ਇੱਕ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਕਸੂਤਾ ਫਸ ਗਏ ਨੇ ਤੇ ਦੂਸਰਾ ਆਕਾਸ਼ ਪੱਤਾ ਜਿਨੇ ਕਿ ਡੀਆਈਜੀ ਪੁੱਲਰ ਸਾਹਿਬ ਨੂੰ ਫਸਾਇਆ ਸੀ ਉਹ ਵੀ ਹੁਣ ਆਪ ਕਸੂਤਾ ਫਸ ਗਿਆ ਵਾ ਕੀ ਮੁਕੰਮਲ ਜਾਣਕਾਰੀ ਹੈ ਆਪਾਂ ਇਸ ਦੀ ਵੀਡੀਓ ਚ ਜਾਣੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਬਹੁਤ ਵੱਡੀ ਖਬਰਾਂ ਜਿਨੇ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਰਿਕਾਸ਼ ਬੱਤਾ ਉਹ ਸ਼ਖਸ ਜਿਹਨੇ ਡੀਆਈਜੀ ਪੁਲਰ ਨੂੰ ਪਸਾਇਆ ਸੀ ਪਰ ਦੂਜੇ ਪਾਸੇ ਡੀਆਈਜੀ ਪੁਲਰ ਰੁਹਾ ਕਿਨੇ ਹੋਣ ਜਾ ਰਹੇ ਨੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਤਰਥੰਮੀ ਮਚਾ ਦਿੱਤੀ ਹੈ ਕਿਉਂਕਿ ਡੀਆਈਜੀ ਪੁਲਰ ਦੇ ਘਰ ਦੇ ਵਿੱਚੋਂ ਸੋਨੇ ਦੇ ਨਾਲ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਬਰਾਮਦ ਹੋਇਆ ਸੀ ਔਰ ਡੀਆਈਜੀ ਪੁਲਰ ਇਸ ਵਕਤ ਵੀ ਸੀਬੀਆਈ ਦੇ ਕਸਟਡੀ ਦੇ ਵਿੱਚ ਨਹੀਂ ਪਰ ਇਹਦੇ ਵਿੱਚ ਸੁਖਵੀਰ ਸਿੰਘ ਬਾਦਲ ਦਾ ਨਾਮ ਕਿਵੇਂ ਆ ਗਿਆ ਉਹ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ ਕਦੇ ਕਾਲੀਦਲ ਦੇ ਵਿੱਚ ਇਸ ਖਬਰ ਨੂੰ ਲੈ ਕੇ ਵੀ ਭਾਜਨਾ ਪੈ ਚੁੱਕੀਆਂ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੇ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਭਵਨਤ ਸਿੰਘ ਮਾਨ ਨੂੰ ਇੱਕ ਵੀਡੀਓ ਦੇ ذریعے ਮੈਂ ਕਿਹਾ ਸੀ ਕਿ ਭਾਈ ਇਹਦਾ ਵੀਡੀਓ ਦੇ ਵਿੱਚ ਬਹੁਤ ਵੱਡਾ ਹੱਥ ਕਾਂਗਰਸ ਔਰ ਦੂਜੇ ਪਾਸੇ ਇਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਔਰ ਆਕਾਸ਼ ਬੱਤਾ ਅੰਦਰ ਕਿਵੇਂ ਜਾਣਗੇ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲੀ ਖਬਰ ਆਕਾਸ਼ ਬੱਤਾ ਦੀ ਹੈ ਜਿਨੇ ਡੀਆਈਜੀ ਭੁੱਲਰ ਨੂੰ ਪੁਸਾਇਆ ਸੀ ਔਰ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਹਲਚਲ ਦੇਖਣ ਨੂੰ ਮਿਲੇਗੀ ਕਿਉਂਕਿ ਸੁਖਬੀਰ ਸਿੰਘ ਬਾਦਲ ਇਕਾਲੀ ਦਲ ਦੇ ਨੇਤਾ ਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਗਏ ਨਾਬਾਦੀ ਨਿਊ ਜੇਲ ਦੇ ਵਿੱਚ ਇਸ ਵਕਤ ਵਿਕਰਮ ਸਿੰਘ ਮਜੀਠੀਆ ਵੀ ਬੰਦ ਨੇ ਔਰ ਹੁਣ ਵਾਰੀ ਆ ਗਈ ਹੈ ਜੀ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਪਰ ਡੀਆਜੀ ਭੋਲਰ ਨੂੰ ਪਸਾਉਣ ਵਾਲੇ ਆਕਾਸ਼ ਬੱਤਾ ਕਿਵੇਂ ਜਾਂਦੇ ਨੇ ਵਕੀਲ ਦੇ ਜ਼ਰੀਏ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਿਹਾ ਉਸੇ ਵਕੀਲ ਦੇ ਬਿਆਨ ਸੁਣਾਉਣ ਜਾ ਰਿਹਾ ਜਿਹਦਾ ਬਹੁਤ ਵੱਡਾ ਦਾਵਾ ਔਰ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਇੱਕ ਵੱਡਾ ਮੋਰ ਲਿਆ ਯਾਨੀ ਕਿਹਦਾ ਸਾਕਸ਼ਯ आकाश वत्ता ਜਿਹਨੂੰ ਕਹਿੰਦੇ ਸੀਗੇ ਕਹਿੰਦੇ ਡੀਆਈਜੀ ਨੂੰ ਫਸਾ ਦੇ ਨੇ ਪਰ ਉਹਦੇ ਵਿੱਚੋਂ ਖੁਦ ਫਸ ਗਏ ਨੇ ਔਰ ਦੂਜੇ ਪਾਸੇ ਡੀਆਈਜੀ ਭੋਲਰ ਬਾਹਰ ਜਿੱਤ ਵਰੀ ਨਿਕਲਣਗੇ ਇਹ ਵੀ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰੂੰਗਾ ਪਹਿਲਾਂ ਆਕਾਸ਼ ਵत्ता ਅੰਦਰ ਕਿਵੇਂ ਜਾਣਗੇ ਇਹ ਖਬਰ ਸੁਣਨ ਤੋਂ ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਡੀਆਈਜੀ ਤੇ ਬਹੁਤ ਵੱਡੀ ਅਪਡੇਟ ਸੁਣੋ ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ ਹੂੰ ਹੋਂਦ ਤੇ 20 ਰੁਪਏ ਪਿੱਛੇ ਉਮਰ ਗਿਆ ਦੇ ਵਿੱਚ ਰੰਦਾ ਬੰਦੇ ਨੂੰ ਉਹ ਤਾਂ ਬਖੀ ਗੱਲ ਹੈ ਪਰ ਹੁਣ ਕਾਨੂੰਨ ਦੀ ਜਾਜ ਆ ਗਈ ਦਾ ਪੇਚ ਆ ਗਈ ਸਮਝ ਲੱਗ ਗਈ ਕਾਨੂੰਨ ਦੀ ਲਾਈਨ ਨੂੰ ਪੜਨਾ ਆ ਗਿਆ ਉਹਦਾ ਮਤਲਬ ਘਟਣਾ ਆ ਗਿਆ ਤੇ ਇਹ ਬੰਦਾ ਆਮ ਨਹੀਂ ਹੈ ਇਹਦੇ ਪਿੱਛੇ ਕੋਈ ਡੈਡੀ ਝੜਾ ਤੁਹਾਡਾ ਉਦੋਂ ਮੱਥਾ ਠਣਕਿਆ ਕਿ ਸੀਬੀਆਈ ਨੂੰ ਸਿੱਧਾ ਅਰੈਸਟ ਕਰਵਾਇਆ ਡੀਆਈਜੀ ਭੁੱਲਰ ਨੂੰ ਤੇ ਡੀਆਈਜੀ ਛੋਟੀ ਮੋਟੀ ਗੱਲ ਛੋਟੀ ਮੋਟੀ ਗੱਲ ਨਹੀਂ ਜ਼ਿਲ੍ਹੇ ਦਾ ਮਾਲਕ ਹੈ ਮਹਾਰਾਜ ਜ਼ਿਲ੍ਹਾ ਕੀ ਪੰਜਾਬ ਦਾ ਮਾਲਕ ਹੈ ਤਿੰਨ ਜ਼ਿਲ੍ਹਿਆਂ ਦਾ ਮਾਲਕ ਨਹੀਂ ਪੰਜਾਬ ਦਾ ਹੀ ਮਾਲਕ ਹੈ ਤੇ ਮੌਜੂਦਾ ਡੀਆਈਜੀ ਨੂੰ ਫੜਾ ਲੈਣਾ ਸੁਮੇਤ ਸਿੰਘ ਸਿਆਣੀ ਦੇ ਕਤਲ ਦੇ ਪਰਚੇ ਕੋਈ ਕੁਛ ਹਿਤ ਤੱਕ ਨਹੀਂ ਫੜਿਆ ਗਿਆ ਪਰ ਆਪ ਲੋਕਾਂ ਦੀ ਭਾਵਨਾ ਦਾ ਸ਼ੱਕ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ ਲੋਕਾਂ ਨੇ ਵੀ ਪਰ ਉਹ ਸ਼ਾਬਾਸ਼ ਇਸ ਗੱਲ ਦੀ ਦੰਦੇ ਸੀ ਕਿ ਵੱਡੀਆਂ-ਵੱਡੀਆਂ ਸਰਕਾਰਾਂ ਦਾਵਾ ਕਰਨ ਵਾਲੀਆਂ ਕਿ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਦੇ ਨਹੀਂ ਉਹਨਾਂ ਨੇ ਤੇ ਹੱਥ ਨਹੀਂ ਪਾਇਆ ਤੇ ਇਸ ਮੁੰਡੇ ਨੇ ਇੰਨੀ ਹਮਤਤਾ ਕੀਤੀ ਸਿੱਧਾ CBI ਨੂੰ ਸ਼ਿਕਾਇਤ ਦਿੱਤੀ ਟਰੈਪ ਲੱਗਿਆ ਸਬੂਤ ਸੀ ਤੇ ਫੜਿਆ ਗਿਆ ਇਸ ਗੱਲ ਦੀ ਸ਼ਾਬਾਸ਼ ਮੈਂ ਵੀ ਦਿੰਦਾ ਪਰ ਇਸ ਬੰਦੇ ਨੇ ਆਪਣਾ ਚਾਰਜ ਜੋ ਕਿ 16 ਲੱਖ ਰੁਪਏ ਬਚਾਉਣਾ ਸੀ ਤੇ ਇਹਨੇ ਕਿਹਾ ਵੀ ਨਾਲੇ ਵਾਵਾ ਕੱਟ ਲਾਂਗੇ ਨਾਲੇ ਪ੍ਰਾਈਵੇਟ ਸਪான்ਸਰਾਂ ਦੇ ਪੈਸੇ ਵਿਚਾਲਾਂਗੇ ਸਰਕਾਰ ਕੋਲੋਂ ਸਿਕਿਉਰਟੀ ਲੈ ਲਾਂਗੇ ਤੇ ਆਪਾਂ ਸਰਕਾਰੀ ਸਿਕਿਉਰਟੀ ਲੈ ਚੁੱਕੇ ਪਰ ਉਹ ਉਹਨੇ ਦੁਖੀ ਉਹ ਕਿ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਆ ਸੀ ਪਰਚਿਆਂ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਂਦਾ ਆਪਣੀ ਉਮਰ 1992 ਦਾ ਬਰਥ ਹੈ ਦਾ 26 ਜਨਵਰੀ 99 22 ਸਾਲ ਤੋਂ ਘੱਟ ਉਮਰ ਜਨੇ ਪਿਸਤੌਲ ਵਿਖਾ ਕੇ ਬੰਦੇ ਨੂੰ ਉਤੇ ਪਰਚਾ ਆਇਆ ਜੀ ਆਲੋ ਪਰਚਾ ਤਾਂ ਸੁਣ ਲਿਆ ਪੰਜਾਬ ਵਾਲੇ ਵਕੀਲ ਦਾ ਦਾਵਾ ਉਹ ਕਹਿੰਦੇ ਨੇ ਕਿ ਆਕਾਸ਼ ਭੱਤਾ ਅੰਦਰ ਜਾਣਗੇ ਆ ਡੀਆਈਜੀ ਭੁੰਨਰ ਉਹ ਬਾਜਿਤ ਬਰੀ ਹੋ ਕੇ ਬਾਹਰ ਨਿਕਲ ਜਾਣਗੇ ਕਿਉਂ ਕਿ ਸੀਬੀਆਈ ਨੇ ਹਾਲੇ ਤੱਕ ਵੀ ਡੀਆਈਜੀ ਭੁੰਨਰ ਦਾ ਰਿਮਾਂਡ ਨਹੀਂ ਮੰਗਿਆ ਇਹਦਾ ਮਤਲਬ ਕੀ ਹੈ ਕਿ ਕੇਸ ਹਲਕੇ ਦੇ ਵਿੱਚ ਲਿਆ ਗਿਆ ਔਰ ਦੂਜੇ ਪਾਸੇ ਡੀਆਈਜੀ ਭੁੰਨਰ ਬਾਜਿਤ ਜੇਕਰ ਬਰੀ ਆਉਂਦੇ ਨੇ ਆਕਾਸ਼ ਭੱਤਾ ਉਸ ਤੋਂ ਵੀ ਪਹਿਲਾਂ ਅੰਦਰ ਜਾਣਗੇ ਔਰ ਹੁਣ ਦੂਜੇ ਪਾਸੇ ਆਜੋ ਬਈ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਵੀ ਜੇਲ੍ਹ ਜਾ ਸਕਦੇ ਨੇ ਇਹ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਕਿਉਂਕਿ ਇੱਕ ਬਿਆਨ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਯਾਨੀ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਉਸ ਨੂੰ ਸੁਣ ਲਿਆ ਉਹ ਵਾਇਰਲ ਹੋ ਚੁੱਕਿਆ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਹਿੰਦੇ ਜੀ ਮੁੱਖ ਮੰਤਰੀ ਭਵਨਤ ਸਿੰਘ ਮਾਨ ਔਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਾਤ ਵੱਡੀ ਗੱਲ ਕਹੀ ਹੈ ਬਾਣਾ ਦਾ ਮਤਲਬ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਲੋਕਾਂ ਨੇ ਕੀ ਕਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਨੇ ਸਾਡੀ ਸੱਤਾ ਆ ਜਾਵੇ ਪੰਜਾਬ ਦੇ ਅੰਦਰ ਸਾਡੀ ਵਾਪਸੀ ਕਰਵਾਈ ਜਾਵੇ ਪਰ ਦੂਜੇ ਪਾਸੇ ਉਹਨਾਂ ਨੇ ਇੱਕ ਸਪੀਚ ਦਿੱਤੀ ਹੈ ਭਏ ਪੰਡਾਲ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਭਲੇਖੇ ਵਿੱਚ ਨਾ ਰਹਿਣ ਮੈਂ ਪੰਜਾਬ ਦੇ ਲੋਕਾਂ ਨੂੰ ਸਦਾ ਦੇਵਾਂਗਾ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਸ ਹੋਊਗੀ ਇਹਦਾ ਮਤਲਬ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਜੀ ਆਪਸ ਦੇ ਵਿੱਚ ਭੜਨਗੇ ਤੇ ਫੇਰ ਸਰਕਾਰ ਆ ਜਿਹੜੀ ਉਹ ਹੀ ਨਹੀਂ ਜਾਣੀ ਤੇਰਾ ਮਤਲਬ ਕੀ ਨਿਕਲਿਆ ਗੱਲ ਦਾ ਇਹ ਕੋਈ ਛੋਟਾ ਮੋਟਾ ਮਤਲਬ ਨਹੀਂ ਬਲਕਿ ਇੱਥੇ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੜਾਉਣ ਦੀ ਗੱਲ ਵੱਡੇ ਪੁੱਤਰ ਦੇ ਉੱਤੇ ਹਿੰਸਾ ਕਰਾਉਣ ਦੀ ਗੱਲ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਨਿਕਲੀ ਹੈ ਅਗਲੀ ਵੀਡੀਓ ਦੇ ਵਿੱਚ ਮੈਂ ਇਹਨੂੰ ਪ੍ਰੂਫਾਂ ਦੇ ਆਧਾਰ ਤੇ ਤੁਹਾਡੇ ਸਾਹਮਣੇ ਸੁਣਾਉਂਗਾ ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਾਦ ਵੱਡੀ ਫਟ ਪਾਉਣ ਦਾ ਕੰਮ ਸਰਕਾਰ ਤੋਂ ਬਦਲਾ ਲੈਣ ਦਾ ਕੰਮ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਤੇ ਪ੍ਰਧਾਨ ਕਰ ਰਹੇ ਨੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਦਰ ਦੇ ਉੱਤੇ ਸੋਚਣ ਦੀ ਲੋੜ ਹੈ ਕਿ ਅਕਾਲੀ ਦਲ ਦਾ ਜਿਹੜਾ ਇਹ ਪੰਜਾਬ ਦਾ ਕट्टर ਦੁਸ਼ਮਣੀ ਨਹੀਂ ਬਲਕਿ ਸੇਕ ਕੌਮ ਦੇ ਪਿੱਠ ਦੇ ਵਿੱਚ ਜਿਹੜਾ ਸ਼ਰਾ ਮਾਰਦੇ ਆਏ ਨੇ ਸ਼ੁਰੂ ਤੋਂ ਕਈ ਵਾਰ ਇਹਨਾਂ ਨੇ ਮਾਫੀਆਂ ਮੰਗੀਆਂ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚੜਵਾਈਆਂ ਇਹ ਸਾਰਾ ਅਸਲ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਦੱਸਣ ਦੀ ਕੋਈ ਲੋੜ ਨਹੀਂ ਹੈ ਪਰ ਸੁਖਬੀਰ ਸਿੰਘ ਬਾਦਲ ਨੇ ਭਰੇ ਪੰਡਾਲ ਦੇ ਵਿੱਚ ਇਹ ਗੱਲ ਕਹੀ ਕਹਿੰਦਾ ਜੀ ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਯਾਨੀ ਆਪਸ ਦੇ ਵਿੱਚ ਢੰਗ ਲਗੇ ਤੇ ਹਿੰਸਾ ਹੋਊਗੀ ਔਰੋਗ ਕੀਤੇ ਲੱਗਣਗੇ ਮੁੱਖ ਮੰਤਰੀ ਭਵਨ ਸਿੰਘ ਮਾਨ ਯਾਨੀ ਮੌਜੂਦਾ ਸਰਕਾਰ ਦੇ ਉੱਤੇ ਇਹ ਦੇਖੋ ਇਹਨਾਂ ਦਾ ਉਲਟਾ ਦਿਮਾਗ ਇਹਨਾਂ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਇਸ ਤਰ੍ਹਾਂ ਵਰਤਦੇ ਹਾਂ ਪਰ ਲੋਕਾ ਜਿਹੜੇ ਉਹ ਜਾਣੀ ਜਾਣਦੇ ਉਹ ਇਹਨਾਂ ਨੂੰ ਨਕਾਰ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਹਿੰਸਾ ਕਰਾਉਣ ਦੀ ਗੱਲ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਪ੍ਰਤੀ ਬਹੁਤ ਮਾੜਾ ਰਵਈਆ ਇਹਨਾਂ ਬਾਦਲਾਂ ਦਾ ਤੇ ਇਹਨਾਂ ਦਲਾਲਾਂ ਦਾ ਯਾਨੀ ਇਹਨੇ ਦਲਾਲਗੀ ਕੀਤੀ ਹੈ ਔਰ ਇਹਨਾਂ ਦੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਡੀਆਈਜੀ ਭੁੱਲਰ ਦਾ ਵੀ ਬਹੁਤ ਬੂੜਾ ਤੇ ਇੱਕ ਕਹਿ ਸਕਦੇ ਕਿ ਇੱਕ ਪੁਰਾਣਾ ਰਿਸ਼ਤਾ ਯਾਨੀ ਡੀਆਈਜੀ ਭੁੱਲਰ ਉਹ ਸ਼ਖਸ ਹੈ ਜੀਦੇ ਕੋਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਬੇਨਾਮੀ ਸੰਪਤੀ ਔਰ ਸੋਨਾ ਪੈਸਾ ਫੜਿਆ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਰਾਜ ਦੇ ਵਿੱਚ ਇਹ ਡੀਆਈਐਨ ਭੁੱਲਰ ਨੂੰ ਜਿਹੜਾ ਕਿ ਮੂੰਹ ਨੂੰ ਉਹਦੇ ਖੋਨ ਲਾਇਆ ਗਿਆ ਸੀ ਐਸੇ ਕਰਕੇ ਉਹਨੇ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਤੇ ਸੀਬੀਆਈ ਦੇ ਹੱਥੇ ਚੜ ਗਿਆ ਤਾਂ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਉਹ ਇੱਕੋ ਹੀ ਬਾੜੀ ਦੇ ਸਾਰੇ ਬੱਚੇ ਨੇ ਯਾਨੀ ਪੰਜਾਬ ਦੇ ਅੰਦਰ ਇਹਨਾਂ ਨੇ ਬਹੁਤ ਵੱਡੇ ਪੱਧਰ ਉੱਤੇ ਕ੍ਰਾਈਮ ਕੀਤਾ ऐसे करके ਦਾ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦਾ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਬੜੀ ਹੀ ਮਜਬੂਤੀ ਦੇ ਨਾਲ ਪੰਜਾਬ ਦੇ ਲੋਕਾਂ ਨੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਸਾਡੇ ਰਾਜ ਦੇ ਵਿੱਚ ਤਾਂ ਸੀ ਕਦੇ ਹੀ ਨਹੀਂ ਨਿਕਲਣ ਦੇ। ਤਾਂ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਉਲਟੇ ਫਲਟੇ ਬਿਆਨ ਦੇ ਕੇ ਖੁਦ ਜੇਲ੍ਹ ਜਾਣਗੇ। ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਆਈ ਦੀ ਵੀਡੀਓ ਆਪਾਂ ਦੇਖੀ ਕਿ ਆਕਾਸ਼ ਪੱਤਾ ਇਹ ਉਹੀ ਬੰਦਾ ਹੈ ਜਿਹਦੇ ਕਹਿਨ ਦੇ ਉੱਤੇ ਜਿਹਦੀ ਕੰਪਲੇਨ ਦੇ ਉੱਤੇ ਸੀਬੀਆਈ ਆਲਿਆ ਨੇ ਡੀਏਜੀ ਪੁੱਲਰ ਸਾਹਿਬ ਦੇ ਘਰ ਰੇਡ ਕੀਤੀ ਤੇ ਬਹੁਤ ਵੱਡੀ ਤਦਾਦ ਦੇ ਵਿੱਚ ਕਹਿੰਦੇ ਕਿ ਸੋਨਾ ਨਿਕਲਿਆ ਨਾ ਜਦ ਬੇਨਾਮੀ ਸੰਪਤੀ ਨਿਕਲੀ ਬਹੁਤ سارے ਪੈਸੇ ਨਿਕਲੇ ਹੋਰ ਬਹੁਤ ساری ਕੀਮਤੀਆਂ ਚੀਜ਼ਾਂ ਨਿਕਲੀਆਂ ਇਸੇ ਆਕਾਸ਼ ਪੱਤਾ ਦਾ ਕਰਕੇ ਤੇ ਆਕਾਸ਼ ਪੱਤਾ ਇਹ ਕਹਿੰਦਾ ਸੀ ਕਿ ਡੀਏਜੀ ਪੁੱਲਰ ਸਾਹਿਬ ਬਹੁਤ ਵੱਡੇ ਰਿਸ਼ਵਤਖੋਰ ਹੈ ਕਰਪਸ਼ਨ ਕਰਦੇ ਹੈ ਠੀਕ ਹੈ ਉਹਨਾਂ ਨੇ ਕਰਪਸ਼ਨ ਕੀਤੀ ਉਹ ਫੜੀ ਵੀ ਗਈ ਉਹਨਾਂ ਨੂੰ ਉਹਦੀ ਸਜ਼ਾ ਮਿਲੇਗੀ ਲੇਕਿਨ ਇਹ ਜਿਹੜਾ ਆਕਾਸ਼ ਪੱਤਾ ਹੈ ਇਹ ਵੀ ਕੋਈ ਠੀਕ ਕੈਰੈਕਟਰ ਦਾ ਬੰਦਾ ਨਹੀਂ ਇਹਦਾ ਕੈਰੈਕਟਰ ਵੀ ਬਹੁਤ ਮਾੜਾ ਕਹਿੰਦੇ ਕਿ ਇਹਦੇ ਉੱਤੇ ਵੀ ਬਹੁਤ ਸਾਰੇ ਪਰਚੇ ਐ ਇਹ ਆਪ ਵੀ ਕੋਈ ਡਾ ਚੰਗਾ ਬੰਦਾ ਨਹੀਂ ਹੈ ਇਸ ਕਰਕੇ ਹੁਣ ਆਕਾਸ਼ ਪਤਾ ਵੀ ਬੁਰਾ ਹੀ ਫਸ ਗਿਆ ਵੈ ਇਹਦੇ ਉੱਤੇ ਵੀ ਬਰਾਬਰ ਦੇ ਪਰਚੇ ਹੋਣਗੇ ਦੁਬਾਰਾ ਫਿਰ ਤੋਂ ਹੁਣ ਇਹਨੂੰ ਵੀ ਸਜ਼ਾ ਮਿਲੇਗੀ ਇਹ ਜਿਹੜਾ ਕਿ ਹੁਣ ਹਕੂਮਤ ਕੋਲੋਂ ਡਿਮਾਂਡ ਕਰਦਾ ਸੀ ਜਾਂ ਪ੍ਰਸ਼ਾਸਨ ਅੱਗੇ ਇਹਨੇ ਇੱਕ ਮੰਗ ਰੱਖੀ ਸੀ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਏ ਮੈਨੂੰ ਤੇ ਮੇਰੇ ਖਾਨਦਾਨ ਨੂੰ ਖਤਰਾ ਵੈ ਹੋ ਸਕਦਾ ਸਾਨੂੰ ਕੋਈ ਮਾਰ ਹੀ ਨਾ ਤੇ ਸਾਨੂੰ ਸਿਕਿਉਰਿਟੀ ਦਿੱਤੀ ਜਾਏ ਤੇ ਇਸ ਕਰਕੇ ਜਿਹੜਾ ਇਹਨੇ ਪਲਾਨ ਬਣਾਇਆ ਸੀ ਉਹ ਪਲਾਨ ਇਹਦਾ ਹੋ ਗਿਆ ਫੇਲ ਹੁਣ ਉਲਟਾ ਇੱਕ ਸੂਤਾ ਫਸ ਗਿਆ ਵੈ ਹੁਣ ਇਹਦੇ ਵਿੱਚ ਜਿੰਨੇ ਵੀ ਪਰਚੇ ਜੋ ਕੁਛ ਕਾਲਾ ਚਿੱਟਾ ਕਰਦੇ ਰਿਹਾ ਉਹ ਵੀ ਸਭ ਕੁਝ ਸਾਹਮਣੇ ਆ ਗਿਆ ਤੁਨੇ ਵੀ ਬੁਰਾ ਫਸਿਆ ਜਾਏਗਾ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਵੀ ਦੇਖੋ ਕਿ ਜਿਹੜਾ ਕਿ ਪੰਜਾਬ ਦੀ ਆਵਾਮ ਨੂੰ ਹੁਣ ਪ੍ਰਸ਼ਾਸਨ ਤੇ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਕਰਨ ਦਿਆ ਵੈ ਇਹਨਾਂ ਅਗਰ ਸੁਖਬੀਰ ਸਿੰਘ ਬਾਦਲ ਦਾ ਹੁਣ ਅਗਲਾ ਮਿਸ਼ਨ ਇਹ ਹੀ ਹੈ ਕਿ ਪੰਜਾਬ ਦੀ ਆਵਾਮ ਪ੍ਰਸ਼ਾਸਨ ਦੇ ਅੱਗੇ ਖੜੀ ਹੋਏ ਜਾਂ ਫਿਰ ਮੁੱਖ ਮੰਤਰੀ ਪੰਜਾਬ ਦੇ ਅੱਗੇ ਖੜੀ ਹੋਏ ਤੇ ਇਸ ਕਰਕੇ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੂੰ ਵੀ ਹੁਣ ਫਸ ਜਾਣਾ ਹੈ ਇਹਨੇ ਵੀ ਜੇਲ੍ਹ ਦੇ ਅੰਦਰ ਜਾਣਾ ਕਿਉਂਕਿ ਜਿਸ ਤਰ੍ਹਾਂ ਦੇ ਕੰਮ ਕਰਦਾ ਪਿਆ ਵਾ ਇਹਨਾਂ ਕਹਿੰਦੇ ਕੰਮਾਂ ਦੀ ਵਜ੍ਹਾ ਨਾਲ ਇਹਨੇ ਬੁਰਾ ਫਸ ਜਾਣਾ ਹੈ ਕਿਉਂਕਿ ਕੋਈ ਵੀ ਬੰਦਾ ਜਿਹੜਾ ਕਿ ਜਦੋਂ ਹਕੂਮਤ ਦੇ ਖਿਲਾਫ ਜਾਏਗਾ ਜਾਂ ਪ੍ਰਸ਼ਾਸਨ ਦੇ ਖਿਲਾਫ ਜਾਏਗਾ ਤੇ ਫਿਰ ਉਹਨੇ ਫਸਣਾ ਹੀ ਫਸਣਾ ਉਹਨੂੰ ਸਜ਼ਾ ਮਿਲਣੀ ਮਿਲਣੀ ਹੈ ਤੇ ਬਾਕੀ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਕੇ ਲੋਕ ਕਿਸ ਤਰ੍ਹਾਂ ਦੇ ਉਹ ਸਾਰੇ ਪੰਜਾਬ ਦੇ ਲੋਕ ਇਹਨਾਂ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਕਿ ਕਿਸ ਤਰ੍ਹਾਂ ਇਹਨਾਂ ਨੇ ਲੁੱਟ ਕੇ ਖਾਦਾ ਕਿਸ ਤਰ੍ਹਾਂ ਇਹ ਪੰਜਾਬ ਦੇ ਲੋਕਾਂ ਨੂੰ ਆਪਣੇ ਫਾਇਦੇ ਵਾਸਤੇ ਇਸਤੇਮਾਲ ਕਰਦੇ ਆ ਇਸ ਕਰਕੇ ਹੁਣ ਪੰਜਾਬ ਦੇ ਲੋਕ ਇਹਨਾਂ ਦੇ ਪਿੱਛੇ ਨਹੀਂ ਲੱਗਣ ਵਾਲੇ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਹਿਸਾਬ ਲਾਜ਼ਮੀ ਕਰਿਓ ਆਪਣਾ ਕੋਟੇ ਇਸਰਾ ਖਿਆਲ ਯਾਬਰਕਾ